ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਰੇਰੂ, ਕਿਸਾਨ ਯੂਨੀਅਨ ਬਾਗੀ ਦਾ ਸ਼ਹਿਰੀ ਪ੍ਰਧਾਨ। ਜਿਹੜਾ ਇੱਥੇ ਜੀ ਆਪਣੇ ਗੋਭੀ ਲੱਥਣ ਤੋਂ ਸਵੇਰੇ ਮਨ੍ਹਾ ਕੀਤਾ ਗਿਆ ਸੀਗਾ ਟਰਾਲੀਆਂ ਨੂੰ, ਇੱਥੇ ਨਹੀਂ ਲਾਉਣੀਆਂ ਤੇ ਇੱਥੇ ਫਰੂਟ ਲਾਉਣੇ ਆ, ਉਹਦਾ ਜਿਹੜਾ ਮਸਲਾ ਸੀਗਾ ਉਹ ਹੱਲ ਹੋ ਗਿਆ ਆ ਤੇ ਇਸ ਟਾਈਮ ਗੋਭੀ ਵਗੈਰਾ ਤੋਲ ਵਗੈਰਾ ਵੀ ਹੋ ਰਹੀ ਆ ਤੇ ਲੱਥ ਗਈ ਆ। ਤੇ ਬਾਕੀ ਜਿਹੜਾ ਇਹ ਜਿਹੜੀ ਆ ਫੱਟ ਆ, ਇਹ ਜਿਹੜਾ ਆ ਕਿਸਾਨਾਂ ਦਾ ਆ, ਨਾ ਕਿ ਕਿਸੇ ਦਾ ਹੋਰ ਦਾ। ਤੇ ਇੱਥੇ ਅੱਗੇ ਤੋਂ ਆ ਕੇ ਇੱਥੇ ਸਿਰਫ ਟਰਾਲੀਆਂ ਤੋਂ ਜਿਹੜਾ ਸਬਜ਼ੀ ਵਗੈਰਾ ਆਉਂਦੀ ਆ, ਉਹੀ ਲੱਥੀ ਲਾਏਗੀ। ਤੇ ਅਸੀਂ ਜਿਹੜੀ ਬੇਨਤੀ ਕੀਤੀ ਸੀਗੀ ਮੰਡੀ ਬੋਰਡ ਨੂੰ, ਜਿਹੜੇ ਸਬਜ਼ੀ ਮੰਡੀ ਨੂੰ, ਤੇ ਉਹਨਾਂ ਨੇ ਵੀ ਇਹ ਪ੍ਰਵਾਨ ਕਰ ਲਿਆ ਤੇ ਜਿਹੜੇ ਬੋਰਡ ਆ ਇਸ ਟਾਈਮ ਲਾਹ ਦਿੱਤੇ ਗਏ ਆ, ਲਾਹੁਣ ਡਏ ਆ ਬਾਕੀ ਬੋਰਡ ਜਿਹੜੇ ਹੈਗੇ ਆ। ਤੇ ਇੱਧਰ ਵੀ ਮਾਰ ਦਿਓ ਜੀ ਕੈਮਰਾ। ਤੇ ਅਸੀਂ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਇਸੇ ਤਰ੍ਹਾਂ ਭਾਈਚਾਰਾ ਸਾਂਝ ਕਾਇਮ ਰੱਖੋ ਤੇ ਕੋਈ ਵੀ ਇਦਾਂ ਦਾ ਮੰਡੀ ਬੋਰਡ ਜਾਂ ਮਤਲਬ ਕਿ ਹੋਰ ਜਾਂ ਕਿਸੇ ਵੀ ਪਾਸੇ ਇਦਾਂ ਦਾ ਮਾਹੌਲ ਪੈਦਾ ਨਾ ਕੀਤਾ ਜਾਵੇ, ਜਿਹਦੇ ਨਾਲ ਕਿ ਇੱਕ ਦੂਜੇ ਦਾ ਭਾਈਚਾਰਾ ਸਾਂਝ ਜਿਹੜੀ ਆ ਘਟੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਵੀਰ ਜੀ ਥੋੜਾ ਮੰਡੀ ਦੇ ਵਿੱਚ ਮਾਹੌਲ ਸੀਗਾ, ਗੋਭੀ ਵਾਲੀ ਸਾਈਡ ਥੋੜਾ ਤਣਾਅਪੂਰਵਕ ਬਣਿਆ ਸੀਗਾ ਤੇ ਇਸ ਦੇ ਵਿੱਚ ਜਿਹੜਾ ਹੈਗਾ ਮੰਡੀ ਬੋਰਡ ਦੇ ਅਫਸਰਾਂ ਵੱਲੋਂ, ਕਿਸਾਨਾਂ ਵੱਲੋਂ ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜਾ ਰਲ ਕੇ ਜਿਹੜਾ ਹੈਗਾ ਇਸ ਮਸਲੇ ਦਾ ਹੱਲ ਕੱਢ ਲਿਆ ਗਿਆ ਆ। ਤੇ ਸਾਰੀ ਆੜ੍ਹਤੀ ਐਸੋਸੀਏਸ਼ਨ, ਕਿਸਾਨ ਯੂਨੀਅਨਾਂ ਦਾ ਤੇ ਇਸੇ ਤਰ੍ਹਾਂ ਹੀ ਜਿਹੜਾ ਇੱਥੇ ਕਰਦਾ ਲੇਬਰ ਤਬਕਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਹੜਾ ਇਸ ਨੂੰ ਸ਼ਾਂਤੀਪੂਰਵਕ ਨਿਪਟਾਇਆ ਗਿਆ ਆ। ਤੇ ਇਸ ਤਰ੍ਹਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਆੜ੍ਹਤੀਆਂ ਵੀਰਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਦਾਂ ਵੀ ਆ, ਜੇ ਕਿਸਾਨ ਆ ਤੇ ਆਪਾਂ ਸਾਰੇ ਆੜ੍ਹਤੀ ਆ, ਜੇ ਕਿਸਾਨ ਨਹੀਂ ਹੈਗਾ ਤੇ ਆਪਣੀਆਂ ਦੁਕਾਨਾਂ ਵੀ ਬਿਲਕੁਲ ਜ਼ੀਰੋ ਆ। ਤੇ ਇਸ ਲਈ ਆਪਾਂ ਸਾਰਿਆਂ ਨੂੰ ਕਿਸਾਨਾਂ ਦਾ ਸਹਿਯੋਗ ਕਰਨਾ ਚਾਹੀਦਾ ਵਾ। ਜਿਸ ਟਾਈਮ ਇਸ ਟਾਈਮ ਮੰਦੀ ਦਾ ਮਾਹੌਲ ਬਣਿਆ ਪਿਆ ਆ ਤੇ ਇਹਦੇ ਵਿੱਚ ਚਲੋ ਕਿਸਾਨ ਵੀ ਥੋੜਾ ਜਿਹਾ ਅੱਕੇ ਪਏ ਆ, ਤੇ ਮੈਂ ਆੜ੍ਹਤੀਆਂ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਇਹ ਜਿਹੜਾ ਫੜ ਆ, ਇੱਥੇ 12 ਸਾਲ ਤੋਂ ਗੋਭੀ ਲੱਗਦੀ ਪਈ ਆ ਤੇ ਇਸ ਵੱਲ ਖਾਸ ਖਿਆਲ ਰੱਖਿਆ ਜਾਵੇ। ਤੇ ਜਿਵੇਂ ਕਿ ਆ ਜੇ ਆਪਾਂ ਨੂੰ ਜਗ੍ਹਾ ਆ ਤਾਂ ਆਪਾਂ ਮਾਰਕੀਟ ਕਮੇਟੀ ਅੱਗੇ ਬੇਨਤੀ ਕਰਕੇ ਹੋਰ ਜਗ੍ਹਾ ਸ਼ੈੱਡ ਪਵਾ ਲੈਂਦੇ ਆ, ਜੇ ਆਪਣੇ ਕੋਲ ਜਗ੍ਹਾ ਦੀ ਕਮੀ ਪਈ ਆ ਤੇ ਇਸ ਕਰਕੇ ਆਪਾਂ ਹੋਰ ਜਗ੍ਹਾ ਤੇ ਸ਼ੈੱਡ ਪਵਾ ਲੈਂਦੇ ਆ ਤੇ ਉਸ ਜਗ੍ਹਾ ਨੂੰ ਆਪਾਂ ਵਰਤੋਂ ਦੇ ਵਿੱਚ ਲੈ ਲੈਂਦੇ ਆ। ਤੇ ਬੜੀ ਉਮੀਦ ਆ ਵੀ ਕਿਸਾਨ ਤੇ ਆੜ੍ਹਤੀਏ ਵੀਰ ਇਸ ਚੀਜ਼ ਦਾ ਬਹੁਤ ਧਿਆਨ ਰੱਖਣਗੇ ਤੇ ਜਿਹੜੀ ਮਾਰਕੀਟ ਕਮੇਟੀ ਜਿਹੜੀ ਹੈਗੀ ਆ ਉਹ ਸਾਡੀ ਬੇਨਤੀ ਸੁਣੂਗੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦੇ ਰਿਣੀ ਆ, ਕਿਉਂਕਿ ਜਿਵੇਂ ਕਿ ਹੁਣ ਕੰਮ ਚੱਲ ਪਿਆ ਆ ਗੋਭੀ ਦਾ, ਕਿਉਂਕਿ ਇਸ ਟਾਈਮ ਜਿਹੜੀਆਂ ਗੋਭੀਆਂ ਵੀਰ ਜੀ ਖਰਾਬ ਹੋ ਜਾਣਗੀਆਂ, ਕਿਉਂਕਿ ਗਰਮੀ ਨਹੀਂ ਝੱਲ ਸਕਦੀਆਂ, ਇਹਨੂੰ ਵੀ ਛਾਂ ਦੀ ਲੋੜ ਹੈ। ਤੇ ਬਾਕੀ ਧੰਨਵਾਦ ਸਾਰੇ ਦੋਸਤਾਂ ਦਾ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।